ਸਤਿ ਸ਼੍ਰੀ ਅਕਾਲ, ਚੜ੍ਹਦੀ ਕਲਾ ਟਾਈਮ ਟੀਵੀ ਨਿਊਜ਼ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਰਾਜਵਿੰਦਰ ਕੌਰ ਸਵਾਗਤ ਕਰਦੀ ਹਾਂ। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਮਾਰ ਲੈਂਦੇ ਹਾਂ ਸੁਰਖੀਆਂ ਦੇ ਵੱਲ। ਪਠਾਨਕੋਟ ਚੰਬਾ ਨੈਸ਼ਨਲ ਹਾਈਵੇ ਨੇੜੇ ਵਾਪਰਿਆ ਹਾਦਸਾ। ਚੰਬਾ ਤੋਂ ਪਠਾਨਕੋਟ ਆ ਰਹੀ ਬੱਸ ਬੇਕਾਬੂ ਹੋ ਕੇ ਪਲਟੀ, ਇੱਕ ਸਵਾਰੀ ਦੀ ਮੌਤ, 12 ਜ਼ਖਮੀ। ਤਖਤ ਸ਼੍ਰੀ ਪਟਨਾ ਸਾਹਿਬ ਨਤਮਸਤਕ ਹੋਏ ਜੇਪੀ ਨੱਡਾ, ਪਟਨਾ ਸਾਹਿਬ ਕਮੇਟੀ ਨੇ ਕੀਤਾ ਸਨਮਾਨਿਤ। ਬਾਗੇਸ਼ਵਰ ਧਾਮ ਤੋਂ ਪਰਤਦੇ ਸ਼ਰਧਾਲੂਆਂ ਨਾਲ ਵਾਪਰਿਆ ਹਾਦਸਾ, ਰਾਜਸਥਾਨ ਤੋਂ ਖਿੱਚ ਲਈ ਮੌਤ, ਰਾਜਸਥਾਨ ਦੇ 4 ਲੋਕਾਂ ਦੀ ਹੋਈ ਮੌਤ, 6 ਜ਼ਖਮੀ। ਅਤੇ ਹੁਣ ਖਬਰਾਂ ਵਿਸਥਾਰ ਦੇ ਨਾਲ। ਪਠਾਨਕੋਟ ਚੰਬਾ ਨੈਸ਼ਨਲ ਹਾਈਵੇ ਤੇ ਹਿਮਾਚਲ ਟਰਾਂਸਪੋਰਟ ਦੀ ਬੱਸ ਪਲਟ ਗਈ। ਹਾਦਸੇ ਵਿੱਚ ਇੱਕ ਵਿਅਕਤੀ ਦੀ ਮੌਤ ਹੋ ਗਈ ਹੈ। ਇਹ ਹਾਦਸਾ ਪਠਾਨਕੋਟ ਤੋਂ 13 ਕਿਲੋਮੀਟਰ ਦੂਰ ਪਿੰਡ ਬਾਂਗਰ ਨੇੜੇ ਵਾਪਰਿਆ। ਮ੍ਰਿਤਕ ਦੀ ਪਹਿਚਾਣ ਰਜਿੰਦਰ ਸਿੰਘ ਪੁੱਤਰ ਹਰਬੀਰ ਸਿੰਘ ਉਮਰ 20 ਸਾਲ ਵਾਸੀ ਖਜਾਰੀਆ ਬਿਆਸ ਵਜੋਂ ਹੋਈ ਹੈ। ਥਾਣਾ ਮਾਮਨ ਪੁਲਿਸ ਨੇ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ।
ਦੇ 4 ਦੇ ਕਰੀਬ ਦੀ ਇੱਕ ਇਨਫੋਰਮੇਸ਼ਨ ਆਈ ਸੀ।
ਇਸ ਘਟਨਾ 'ਚ ਕਰੀਬ ਇੱਕ ਦਰਜਨ ਲੋਕ ਜ਼ਖਮੀ ਵੀ ਹੋਏ ਨੇ। ਜਾਣਕਾਰੀ ਅਨੁਸਾਰ ਇਹ ਬੱਸ ਚੰਬਾ ਤੋਂ ਅੰਮ੍ਰਿਤਸਰ ਆ ਰਹੀ ਸੀ, ਜਿਸ ਵਿੱਚ 45 ਦੇ ਕਰੀਬ ਸਵਾਰੀਆਂ ਸਵਾਰ ਸਨ। ਦੱਸਿਆ ਜਾ ਰਿਹਾ ਕਿ ਜਦੋਂ ਬੱਸ ਪਿੰਡ ਬਾਗਰ ਨੇੜੇ ਪੁੱਜੀ ਤਾਂ ਡਰਾਈਵਰ ਨੂੰ ਨੀਂਦ ਆ ਗਈ, ਜਿਸ ਕਾਰਨ ਡਰਾਈਵਰ ਸੰਤੁਲਨ ਗਵਾ ਬੈਠਾ ਤੇ ਬੱਸ ਪਲਟ ਗਈ, ਜਿਸ ਕਾਰਨ ਬੱਸ 'ਚ ਬੈਠੀਆਂ ਸਵਾਰੀਆਂ 'ਚ ਹਫੜਾ ਦਫੜੀ ਮਚ ਗਈ।
ਦੇ 4 ਦੇ ਕਰੀਬ ਦੀ ਇੱਕ ਇਨਫੋਰਮੇਸ਼ਨ ਆਈ ਸੀਗੀ ਕਿ ਇੱਕ ਬੱਸ ਹੈ ਜਿਹੜੀ ਹਿਮਾਚਲ
ਇਸ ਘਟਨਾ ਦੇ ਵਿੱਚ ਇੱਕ ਵਿਅਕਤੀ ਦੀ ਮੌਕੇ ਤੇ ਹੀ ਮੌਤ ਹੋ ਗਈ। ਮ੍ਰਿਤਕ ਦੀ ਲਾਸ਼ ਨੂੰ ਪੋਸਟਮਾਰਟਮ ਲਈ ਸਿਵਲ ਹਸਪਤਾਲ ਪਠਾਨਕੋਟ ਲਿਆਂਦਾ ਗਿਆ।
ਦੇ 4 ਦੇ ਕਰੀਬ ਦੀ ਇੱਕ ਇਨਫੋਰਮੇਸ਼ਨ ਆਈ ਸੀਗੀ ਕਿ ਇੱਕ ਬੱਸ ਹੈ ਜਿਹੜੀ ਹਿਮਾਚਲ ਤੋਂ ਅੰਮ੍ਰਿਤਸਰ ਜਾ ਰਹੀ ਹੈ ਔਰ ਕਰੀਬ ਜਨਤ ਹੋਟਲ ਦੇ ਬੈਕ ਸਾਈਡ 'ਤੇ ਪਿੱਛੇ ਹੀ ਥੋੜ੍ਹਾ ਉਹ ਗੱਡੀ ਜਿਹੜੀ ਬੱਸ ਜਿਹੜੀ ਆ ਉਹ ਸੰਤੁਲਨ ਜਿਹੜਾ ਆ ਉਹਦਾ ਸਹੀ ਨਹੀਂ ਰਿਹਾ ਔਰ ਜਿਹੜੀ ਬੱਸ ਡਿੱਗਣ ਤੋਂ ਬਚ ਗਈ ਔਰ ਉਹ ਸਲਿੱਪ ਕਰਕੇ ਸੜਕ 'ਤੇ ਹੀ ਪੈ ਗਈ ਹੈ।
ਮੈਮ, ਇਹਦੇ ਵਿੱਚ ਕੋਈ, ਹਾਂਜੀ, ਕੋਈ ਡੈਥ ਹੋ ਗਈ ਕਿਸੇ?
ਉਹਨਾਂ ਵਿੱਚੋਂ ਇੱਕ ਬੰਦੇ ਦੀ ਡੈਥ ਹੋ ਗਈ ਆ ਔਰ ਬਾਕੀ ਜਿਹੜੇ ਨੇ ਹਸਪੀਟਲਾਈਜ਼ ਨੇ, ਉਹਨਾਂ ਕੋਲ ਹੀ ਅਸੀਂ ਆਏ ਸੀਗੇ। ਬਾਕੀ ਵੈਰੀਫਾਈ ਕਰ ਰਹੇ ਹਾਂ। ਇੱਕ ਤਾਂ ਫਿਲਹਾਲ ਸੀਰੀਅਸ ਹੈ, ਬਾਕੀ ਥੋੜ੍ਹੇ ਸਟੇਬਲ ਹੀ ਨੇ।
ਫਿਰੋਜ਼ਪੁਰ 'ਚ law and order out of order ਹੋਇਆ ਨਜ਼ਰ ਆ ਰਿਹਾ ਹੈ। ਤੀਰੇ ਕਤਲਕਾਂਡ ਦੀ ਵਾਰਦਾਤ ਦੇ ਮੁਲਜ਼ਮ ਪੁਲਿਸ ਦੇ ਹੱਥੇ ਚੜ੍ਹੇ ਵੀ ਨੇ ਕਿ ਦਿਨ ਦਿਹਾੜੇ ਦੁਪਹਿਰ ਨੂੰ ਮੋਟਰਸਾਈਕਲ ਸਵਾਰ ਦੋ ਸ਼ੂਟਰਾਂ ਵੱਲੋਂ ਆਪਣੇ ਘਰ ਦੇ ਬਾਹਰ ਬੈਠੇ ਆੜ੍ਹਤੀਏ ਨੂੰ ਗੋਲੀਆਂ ਮਾਰ ਕੇ ਗੰਭੀਰ ਜ਼ਖਮੀ ਕਰ ਦਿੱਤਾ ਗਿਆ। ਜ਼ਖਮੀ ਆੜ੍ਹਤੀਏ ਦੀ ਪਛਾਣ ਗੁਰਮੀਤ ਸਿੰਘ ਵਜੋਂ ਹੋਈ ਹੈ। ਗੋਲੀਆਂ ਦੀ ਆਵਾਜ਼ ਸੁਣ ਕੇ ਮੌਕੇ ਤੇ ਪਹੁੰਚੇ ਗੁਆਂਢੀਆਂ ਵੱਲੋਂ ਗੁਰਮੀਤ ਸਿੰਘ ਨੂੰ ਨਿੱਜੀ ਹਸਪਤਾਲ ਪਹੁੰਚਾਇਆ ਗਿਆ। ਹਸਪਤਾਲ ਦੇ ਐਮਰਜੈਂਸੀ ਡਾਕਟਰਾਂ ਅਨੁਸਾਰ ਇੱਕ ਗੋਲੀ ਗੁਰਮੀਤ ਸਿੰਘ ਦੀ ਗਰਦਨ 'ਚ ਜਾ ਕੇ ਮੂੰਹ ਵਿੱਚੋਂ ਨਿਕਲ ਗਈ ਹੈ। ਪੱਤਰਕਾਰਾਂ ਵੱਲੋਂ ਖਬਰ ਮਿਲਣ ਤੋਂ ਅੱਧਾ ਘੰਟਾ ਬਾਅਦ ਬਾਰਡਰ ਰੋਡ ਚੌਂਕੀ ਬਾਰੇ ਕੇ ਚੌਂਕੀ ਤੇ ਥਾਣਾ ਸਦਰ ਦੇ ਮੁਲਾਜ਼ਮ ਨਿੱਜੀ ਹਸਪਤਾਲ ਪਹੁੰਚੇ। ਫਿਲਹਾਲ ਪੁਲਿਸ ਵੱਲੋਂ ਜ਼ਖਮੀ ਗੁਰਮੀਤ ਸਿੰਘ ਦੇ ਬਿਆਨ ਲੈਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਇਸ ਤੋਂ ਬਾਅਦ ਹੀ ਪੁਲਿਸ ਕਿਸੇ ਦਿਸ਼ਾ ਵੱਲ ਪੈਰ ਪੁੱਟਣ ਦੀ ਗੱਲ ਕਰ ਰਹੀ ਹੈ।
ਮੱਧ ਪ੍ਰਦੇਸ਼ ਦੇ ਵਿਦਿਸ਼ਾ ਜ਼ਿਲ੍ਹੇ 'ਚ ਇੱਕ ਐਸਯੂਵੀ ਦੇ ਟਰੱਕ ਨਾਲ ਟਕਰਾਉਣ ਕਾਰਨ ਰਾਜਸਥਾਨ ਦੇ 4 ਲੋਕਾਂ ਦੀ ਮੌਤ ਹੋ ਗਈ ਤੇ ਉਹਨਾਂ ਨਾਲ ਸਵਾਰ 6 ਹੋਰ ਜ਼ਖਮੀ ਹੋਏ ਨੇ। ਪੁਲਿਸ ਨੇ ਦੱਸਿਆ ਕਿ ਹਾਦਸਾ ਸਵੇਰੇ ਕਰੀਬ 4 ਵਜੇ ਲਟੇਰੀ ਥਾਣਾ ਖੇਤਰ ਦੇ ਬਿਆਵਰਾ ਬੀਨਾ ਹਾਈਵੇ ਤੇ ਵਾਪਰਿਆ। ਪੁਲਿਸ ਮੁਤਾਬਕ ਰਾਜਸਥਾਨ ਦੇ ਝਾਲਾਵਾੜ ਤੋਂ 7 ਔਰਤਾਂ ਸਮੇਤ 10 ਲੋਕਾਂ ਦਾ ਇੱਕ ਸਮੂਹ ਤੀਰਥ ਯਾਤਰਾ ਤੋਂ ਪਰਤ ਰਿਹਾ ਸੀ ਤਾਂ ਉਹਨਾਂ ਦੀ ਐਸਯੂਵੀ ਇੱਕ ਟਰੱਕ ਨਾਲ ਟਕਰਾ ਗਈ। ਇਸ ਹਾਦਸੇ 'ਚ 2 ਔਰਤਾਂ ਤੇ 2 ਪੁਰਸ਼ਾਂ ਦੀ ਮੌਤ ਹੋ ਗਈ ਹੈ। ਮੱਧ ਪ੍ਰਦੇਸ਼ ਦੇ ਮੁੱਖ ਮੰਤਰੀ ਮੋਹਨ ਯਾਦਵ ਨੇ ਇਸ ਘਟਨਾ ਤੇ ਦੁੱਖ ਜਤਾਇਆ। ਮੁੱਖ ਮੰਤਰੀ ਮੋਹਨ ਯਾਦਵ ਨੇ ਕਿਹਾ ਕਿ ਵਿਦਿਸ਼ਾ ਜ਼ਿਲ੍ਹੇ ਦੇ ਲਟੇਰੀ ਬਲਾਕ 'ਚ ਬਗੇਸ਼ਵਰ ਧਾਮ ਤੋਂ ਪਰਤਦੇ ਸਮੇਂ ਸੜਕ ਹਾਦਸੇ 'ਚ ਰਾਜਸਥਾਨ ਦੇ ਝਾਲਾਵਾੜ ਜ਼ਿਲ੍ਹੇ ਦੇ 4 ਲੋਕਾਂ ਦੀ ਮੌਤ ਦਾ ਦੁਖਦ ਸਮਾਚਾਰ ਮਿਲਿਆ। ਜ਼ਿਲ੍ਹਾ ਪ੍ਰਸ਼ਾਸਨ ਨੂੰ ਗੰਭੀਰ ਰੂਪ ਨਾਲ ਜ਼ਖਮੀਆਂ ਨੂੰ ਉਚਿਤ ਇਲਾਜ ਉਪਲਬਧ ਕਰਾਉਣ ਦੇ ਨਿਰਦੇਸ਼ ਦਿੱਤੇ ਗਏ ਨੇ। ਉਹਨਾਂ ਕਿਹਾ ਕਿ ਮੱਧ ਪ੍ਰਦੇਸ਼ ਸਰਕਾਰ ਇਸ ਦੁੱਖ ਦੀ ਘੜੀ ਵਿੱਚ ਮ੍ਰਿਤਕ ਪਰਿਵਾਰਾਂ ਦੇ ਨਾਲ ਖੜ੍ਹੀ ਹੈ। ਉਹਨਾਂ ਕਿਹਾ ਕਿ ਸੂਬਾ ਸਰਕਾਰ ਪੀੜਤਾਂ ਦੇ ਪਰਿਵਾਰਾਂ ਨੂੰ ਉਚਿਤ ਆਰਥਿਕ ਮਦਦ ਪ੍ਰਦਾਨ ਕਰੇਗੀ। ਤਖਤ ਸ਼੍ਰੀ ਹਰਮੰਦਰ ਜੀ ਪਟਨਾ ਸਾਹਿਬ ਵਿਖੇ ਭਾਰਤੀ ਜਨਤਾ ਪਾਰਟੀ ਦੇ ਰਾਸ਼ਟਰੀ ਪ੍ਰਧਾਨ ਜਗਤ ਪ੍ਰਕਾਸ਼ ਜੇਪੀ ਨੱਡਾ ਜੀ ਨਤਮਸਤਕ ਹੋਏ। ਉਹਨਾਂ ਨੇ ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਦੇ ਪਾਵਨ ਸ਼ਸਤਰਾਂ ਦੇ ਦਰਸ਼ਨ ਕੀਤੇ। ਨਾਲ ਹੀ ਪ੍ਰਬੰਧਕ ਕਮੇਟੀ ਦੇ ਮੈਂਬਰ ਵੀ ਮੌਜੂਦ ਰਹੇ, ਜਿਨ੍ਹਾਂ ਨਾਲ ਇੱਕ ਬੈਠਕ ਹੋਈ। ਬੈਠਕ ਵਿੱਚ ਤਖਤ ਸ਼੍ਰੀ ਹਰਮੰਦਰ ਸਾਹਿਬ ਜੀ ਦਾ ਕੋਰੀਡੋਰ ਬਣਾਉਣ ਲਈ ਗੱਲਬਾਤ ਹੋਈ ਤੇ ਜੇਪੀ ਨੱਡਾ ਨੇ ਛੇਤੀ ਕੋਰੀਡੋਰ ਬਣਾਉਣ ਲਈ ਕਿਹਾ ਤੇ ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਦਾ ਸ਼ੁਕਰਾਨਾ ਕੀਤਾ ਤੇ ਆਪਣੀ ਪਾਰਟੀ ਭਾਰਤੀ ਜਨਤਾ ਪਾਰਟੀ ਦੀ ਚੜ੍ਹਦੀ ਕਲਾ ਲਈ ਅਰਦਾਸ ਬੇਨਤੀ ਕੀਤੀ।
ਅੱਜ ਬੜੇ ਭਾਗਾਂ ਦੀ ਗੱਲ ਆ ਔਰ ਗੁਰੂ ਕਲਗੀਧਰ ਪਾਤਸ਼ਾਹ ਦੀ ਬੜੀ ਅਪਾਰ ਤੇ ਮਿਹਰ ਹੈ ਕਿ ਪ੍ਰਮਾਤਮਾ ਆਪ ਨਰਾਇਣ ਕਲਾ ਧਾਰ ਜਗ ਮੇ ਪਰਵਰਿਓ ਗੁਰੂ ਨਾਨਕ ਗੁਰੂ ਗੋਬਿੰਦ ਹੋਏ ਪ੍ਰਗਟਿਆ ਦਸਵੇਂ ਅਵਤਾਰਾ। ਇਸ ਮਹਾਨ ਪਵਿੱਤਰ ਸਥਾਨ ਤੇ ਸਾਡੇ ਦੇਸ਼ ਦੀ ਸਭ ਤੋਂ ਵੱਡੀ ਪਾਰਟੀ ਬੀਜੇਪੀ ਦੇ ਪ੍ਰਧਾਨ ਰਾਸ਼ਟਰੀ ਅਧਿਅਕਸ਼ ਜੇਪੀ ਨੱਡਾ ਜੀ ਆਏ ਸਨ। ਉਹਨਾਂ ਦੇ ਨਾਲ ਬਿਹਾਰ ਦੀ ਸਾਰੀ ਕੈਬਨਿਟ, ਦੋਨੋਂ ਉਪ ਮੁੱਖ ਮੰਤਰੀ ਔਰ ਪਾਰਟੀ ਦੇ ਬਹੁਤ ਵੱਡੇ ਸ੍ਰੇਸ਼ਟ ਲੀਡਰ ਰਵੀ ਸ਼ੰਕਰ ਜੀ ਔਰ ਇੱਥੇ ਦੇ ਬਿਹਾਰ ਦੇ ਜਿਹੜੇ ਇਸ ਵੇਲੇ ਵਿਧਾਨ ਸਭਾ ਦੇ ਅਧਿਅਕਸ਼ ਨੇ ਨੰਦ ਕਿਸ਼ੋਰ ਜੀ, ਜਿਹੜੇ ਇੱਥੇ ਦੇ ਸਾਡੇ ਐਮਐਲਏ ਵੀ ਨੇ, ਇਹ ਸਾਰਿਆਂ ਨੇ ਆਣ ਕੇ ਗੁਰੂ ਕਲਗੀਧਰ ਪਾਤਸ਼ਾਹ ਦੇ ਚਰਨਾਂ 'ਚ ਆਪਣੀ ਹਾਜ਼ਰੀ ਲਵਾਈ ਔਰ ਦੇਸ਼ ਦੀ ਉੱਨਤੀ, ਤਰੱਕੀ, ਸਟੇਟ ਦੀ ਤਰੱਕੀ ਵਾਸਤੇ ਇਹ ਉਹਨਾਂ ਨੇ ਅਰਦਾਸ ਕੀਤੀ ਔਰ ਸ਼ੁਕਰਾਨਾ ਕੀਤਾ ਗੁਰੂ ਦਾ ਕਿ ਬਹੁਤ ਵੱਡੇ ਪੱਧਰ ਤੇ ਜਿਹੜੀ ਇਹ ਪਾਰਟੀ ਆ ਦੇਸ਼ ਵਿਆਪੀ ਕੰਮ ਕਰ ਰਹੀ ਆ, ਔਰ ਉਹਨਾਂ ਨੇ ਗੁਰੂ ਦੇ ਚਰਨਾਂ 'ਚ ਅਰਦਾਸ ਕੀਤੀ ਕਿ ਸਾਰੇ ਦੇਸ਼ ਦੀ ਏਕਤਾ ਅਖੰਡਤਾ ਜਿਹੜੀ ਆ ਇਹ ਹਮੇਸ਼ਾ ਬਣੀ ਰਹੇ ਔਰ ਚੜ੍ਹਦੀ ਕਲਾ 'ਚ ਦੇਸ਼ ਵਿਚਰੇ। ਇਸ ਵਕਤ ਸਾਡਾ ਦੇਸ਼ ਜਿਹੜਾ ਆ ਉਹ ਵਰਲਡ ਵਿਆਪੀ ਆਪਣੇ ਪੂਰੀ ਪ੍ਰਿਥਵੀ ਤੇ ਜਿੱਥੇ ਜਿੱਥੇ ਦੇਸ਼ ਵਸਦੇ ਨੇ, ਸਾਡੇ ਪ੍ਰਧਾਨ ਮੰਤਰੀ ਦੀ ਬਹੁਤ ਵੱਡੀ ਮਾਣ ਸਤਿਕਾਰ ਹੈ। ਇਸ ਕਰਕੇ ਇਹ ਸਾਰਾ ਕੁਝ ਬਣਿਆ ਰਹੇ। ਜੇਪੀ ਨੱਡਾ ਜੀ ਨੇ ਅਰਦਾਸ ਕੀਤੀ ਕਿ ਆਉਣ ਵਾਲੇ ਸਮੇਂ 'ਚ ਵੀ ਇਹ ਸਾਰੀਆਂ ਚੀਜ਼ਾਂ ਹੋਰ ਵਧਣ ਔਰ ਬਣੇ ਰਹਿਣ। ਔਰ ਜਿਹੜੀ ਇਸ ਮੁਲਕ ਦੀ ਬਹੁਤ ਵੱਡੀ ਕੌਮ ਹੈ, ਇਸ ਮੁਲਕ ਦੀ ਬਹੁਤ ਵਫਾਦਾਰ ਕੌਮ ਆ, ਇਸ ਮੁਲਕ ਦੀ ਬਹੁਤ ਦੇਸ਼ ਭਗਤ ਕੌਮ ਆ ਸਿੱਖ ਕੌਮ, ਉਹਨਾਂ ਦੇ ਬਾਰੇ ਅਰਦਾਸ ਕੀਤੀ ਕਿ ਗੁਰੂ ਸਾਹਿਬ ਐਸੀ ਕਿਰਪਾ ਕਰਨ ਕਿ ਇਹ ਕੌਮ ਵੀ ਦਿਨ ਪਰ ਦਿਨ ਤਰੱਕੀ ਕਰੇ ਔਰ ਗੁਰੂ ਕਲਗੀਧਰ ਪਾਤਸ਼ਾਹ ਦਾ ਸ਼ੁਕਰਾਨਾ ਕਰੇ ਔਰ ਆਉਣ ਵਾਲੇ ਸਮੇਂ 'ਚ ਵਰਲਡ ਵਿਆਪੀ ਜਿੱਥੇ ਜਿੱਥੇ ਸਾਡੇ ਸਿੱਖ ਵਸਦੇ ਨੇ ਉਹ ਤਰੱਕੀ ਕਰਨ ਔਰ ਐਸ ਹਿੰਦੁਸਤਾਨ ਬਦਲੇ ਬਾਹਰ ਬੈਠ ਕੇ ਵੀ ਆਪਣਾ ਯੋਗਦਾਨ ਪਾਉਣ।
ਅੱਜ ਦੇਸ਼ ਦੇ ਹੈਲਥ ਮਿਨਿਸਟਰ ਤੇ ਬੀਜੇਪੀ ਦੇ ਪ੍ਰਧਾਨ ਸ਼੍ਰੀ ਜੇਪੀ ਨੱਡਾ ਜੀ ਅੱਜ ਤਖਤ ਸਾਹਿਬ ਜਿੱਥੇ ਮੱਥਾ ਟੇਕਣ ਆਏ ਤੇ ਗੁਰੂ ਸਾਹਿਬ ਤੋਂ ਆਸ਼ੀਰਵਾਦ ਲਿੱਤਾ, ਤੇ ਉਹਨਾਂ ਦੇ ਨਾਲ ਅੱਜ ਪਟਨਾ ਦੇ ਜਿਹੜੇ ਬੀਜੇਪੀ ਸਟੇਟ ਪ੍ਰੈਜ਼ੀਡੈਂਟ ਦਲੀਪ ਜੈਸਵਾਲ ਜੀ ਤੇ ਦੋਨੇ ਸਾਡੇ ਡਿਪਟੀ ਸੀਐਮ ਸਮਰਾਟ ਚੌਧਰੀ ਤੇ ਵਿਜੇ ਸਿਨਹਾ ਜੀ ਤੇ ਸਾਡੇ ਹਰਮਨ ਪਿਆਰੇ ਇੱਥੇ ਦੇ ਲੋਕਲ ਐਮਪੀ ਰਵੀ ਸ਼ੰਕਰ ਜੀ ਤੇ ਸਾਡੇ ਲੋਕਲ ਵਿਧਾਇਕ ਤੇ ਸਾਡੇ ਅਧਿਅਕਸ਼ ਬਿਹਾਰ ਸਟੇਟ ਅਸੈਂਬਲੀ ਦੇ ਸ਼੍ਰੀ ਨੰਦ ਕਿਸ਼ੋਰ ਜੀ, ਅੱਜ ਸਾਰਿਆਂ ਨੇ ਆ ਕੇ ਜਿੱਥੇ ਗੁਰੂ ਸਾਹਿਬ ਦਾ ਆਸ਼ੀਰਵਾਦ ਲਿੱਤਾ ਤੇ ਸਾਰੀ ਸੰਗਤਾਂ ਨਾਲ ਰੂਬਰੂ ਹੋਏ। ਤੇ ਬੜੀ ਖੁਸ਼ੀ ਦੀ ਗੱਲ ਹੈ ਕਿ ਜਿਹੜੀ ਬੀਜੇਪੀ ਸਰਕਾਰ ਹੈ, ਮੌਜੂਦਾ ਬੀਜੇਪੀ ਕੇਂਦਰ ਸਰਕਾਰ ਹੈ, ਉਹ ਜਿੰਨੇ ਵੀ ਸਾਡੇ ਸਿੱਖਾਂ ਦੇ ਜਿਹੜੇ ਇਤਿਹਾਸਕ ਗੁਰਦੁਆਰਾ ਨੇ ਉਹਨਾਂ ਦੇ ਵਿਕਾਸ ਦੇ ਬਾਰੇ ਬਹੁਤ ਉਹ ਲੋਕ ਗੰਭੀਰਤਾ ਨਾਲ ਡਿਸਕਸ਼ਨ ਕਰਦੇ ਨੇ, ਉਹਨਾਂ ਨੂੰ ਜਿਹੜੀਆਂ ਸਾਡੀਆਂ ਪ੍ਰੋਬਲਮਸ ਨੇ ਉਹਨਾਂ ਨੂੰ ਹੱਲ ਕਰਨ ਦਾ ਪੂਰਾ ਭਰੋਸਾ ਦਿੰਦੇ ਨੇ, ਕੀਤੀਆਂ ਵੀ ਨੇ। ਤੇ ਅੱਜ ਵੀ ਉਹਨਾਂ ਨੇ ਕਾਫੀ ਉਸ ਡਿਟੇਲ ਡਿਸਕਸ਼ਨ ਕੀਤੀ ਹੈ ਤੇ ਜਿਹਦੇ ਕਰਕੇ ਮੈਂ ਉਹਨਾਂ ਦਾ ਧੰਨਵਾਦੀ ਹਾਂ। ਤੇ ਇਹੀ ਸਾਡੀ ਸਾਰਿਆਂ ਦੀ ਸਾਰੀ ਕਮੇਟੀ ਨੇ ਅੱਜ ਮਿਲ ਕੇ ਉਹਨਾਂ ਦਾ ਸਵਾਗਤ ਕੀਤਾ ਹੈ।
ਜੇਪੀ ਨੱਡਾ ਜੀ, ਜੈਪ੍ਰਕਾਸ਼ ਨੱਡਾ ਜੀ ਆਏ ਨੇ ਔਰ ਇਹ ਅੱਜ ਤੋਂ ਮੈਂ ਇਹਨਾਂ ਨੂੰ 25-30 ਸਾਲਾਂ ਤੋਂ ਜਾਣਦਾ, ਜਿਸ ਵੇਲੇ ਸੇਂਟ ਜ਼ੇਵੀਅਰ ਸਕੂਲ 'ਚ ਪੜ੍ਹਦੇ ਸੀ ਤੇ ਉਹਦੇ ਬਾਅਦ ਸ਼ੁਰੂ ਤੋਂ ਹੀ ਇਹਨਾਂ ਨੇ ਭਾਜਪਾ ਨਾਲ ਬੜਾ ਕਲੋਜ਼ ਰਹਿੰਦੇ ਸੀ। ਇਹ ਬਾਅਦ 'ਚ ਹੁਣ ਜੋ ਪਾਰਟੀ ਰੱਖੀ ਨੇ ਅਜੇ ਵੀ ਉਹੀ ਹੈ ਤੇ ਬੜੇ ਹੀ ਸੁਲਝੇ ਆਦਮੀ ਨੇ।
ਅੱਜ ਭਾਰਤੀ ਜਨਤਾ ਪਾਰਟੀ ਦੇ ਰਾਸ਼ਟਰੀ ਅਧਿਅਕਸ਼ ਨਾਲੇ ਹੀ ਕੇਂਦਰੀ ਮੰਤਰੀ ਜੇਪੀ ਨੱਡਾ ਜੀ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪਾਵਨ ਪ੍ਰਕਾਸ਼ ਸਥਾਨ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਵਿਖੇ ਨਤਮਸਤਕ ਹੋਣਾ ਹੈ। ਪ੍ਰਬੰਧਕ ਕਮੇਟੀ ਉਹਨਾਂ ਨੂੰ ਜੀ ਆਇਆਂ ਨੂੰ ਕਹਿੰਦੀ ਹੈ ਤੇ ਜਿਹੜੇ ਮਨ ਭਾਵਨਾ ਨਾਲ ਉਹ ਇੱਥੇ ਮੱਥਾ ਟੇਕ ਕੇ ਗਏ ਨੇ, ਮਹਾਰਾਜ ਜੀ ਉਹਨਾਂ ਦੀ ਜਿਹੜੀ ਅਰਜ਼ੀ ਹੈ ਉਹ ਪੂਰੀ ਕਰਨ।
ਤੇ ਉਹਨਾਂ ਦੇ ਨਾਲ ਜਿਹੜੀ ਪ੍ਰਬੰਧਕ ਕਮੇਟੀ ਦੀ ਵੀ ਜਿਹੜੀ ਅੱਜ ਥੋੜ੍ਹੀ ਬੈਠਕ ਹੋਈ ਹੈ ਤੇ ਉਹਦੇ ਵਿੱਚ ਜਿਹੜੇ ਆਪਣੇ ਕੋਰੀਡੋਰ ਦਾ ਮਸਲਾ ਸੀ, ਹੋਰ ਵੀ ਜਿਹੜੀਆਂ ਵਿਕਾਸ ਦੇ ਜਿਹੜੇ ਚਰਚੇ ਨੇ, ਉਹ ਕੀਤੀ ਗਈ ਹੈ। ਇਸ ਦੇ ਵਿੱਚ ਸਾਡੇ ਪ੍ਰਧਾਨ ਜਗਜੋਤ ਸਿੰਘ ਸੋਹੀ ਜੀ ਨੇ ਜਿਹੜੀ ਇਹ ਕਈ ਮੁੱਦੇ ਤੇ ਉਹਨਾਂ ਨਾਲ ਗੱਲ ਕੀਤੀ ਹੈ। ਸੋ ਪ੍ਰਬੰਧਕ ਕਮੇਟੀ ਨੂੰ ਉਹਨਾਂ ਨੇ ਆਸ਼ਵਾਸਨ ਦਿੱਤਾ ਕਿ ਜਿਹੜੇ ਤੁਹਾਡੇ ਮੁੱਦੇ ਬਾਕੀ ਰਹਿ ਗਏ ਨੇ, ਉਹ ਜਿਹੜੇ ਹੈਗੇ ਨੇ, ਉਹ ਅੱਗੇ ਜਾ ਕੇ ਜਿਹੜੀ ਕੇਂਦਰੀ ਟੀਮ ਨਾਲ ਗੱਲ ਕਰਾਂਗੇ।
ਜਿਹੜੇ ਰਾਸ਼ਟਰੀ ਮਹਾਸਚਿਵ ਨੇ ਜੇਪੀ ਨੱਡਾ ਜੀ, ਸਵਾਸਥ ਮੰਤਰੀ ਕੇਂਦਰ ਸਰਕਾਰ ਦੇ, ਉਹ ਅੱਜ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਨਤਮਸਤਕ ਹੋਣ ਵਾਸਤੇ ਪਹੁੰਚੇ ਨੇ ਤੇ ਉਹਨਾਂ ਦੇ ਨਾਲ ਬਿਹਾਰ ਦੀ ਕੈਬਨਿਟ, ਜਿਹੜੇ ਬਿਹਾਰ ਦੇ ਦੋਨੇ ਉਪ ਮੁੱਖ ਮੰਤਰੀ ਉਹ ਵੀ ਆਏ ਨੇ ਨਾਲ ਨਾਲ, ਜਿਹੜੇ ਉਹਨਾਂ ਦੇ ਬਿਹਾਰ ਪ੍ਰਦੇਸ਼ ਦੇ ਜ਼ਿਲ੍ਹਾ ਅਧਿਅਕਸ਼ ਨੇ ਡਾਕਟਰ ਦਲੀਪ ਜੈਸਵਾਲ ਜੀ, ਸਮਰਾਟ ਚੌਧਰੀ ਜੀ, ਵਿਜੇ ਕੁਮਾਰ ਜੀ, ਰਵੀ ਸ਼ੰਕਰ ਜੀ, ਨੰਦ ਕਿਸ਼ੋਰ ਜੀ, ਇਹ ਸਾਰੇ ਜਿਹੜੀ ਉਹਨਾਂ ਦੀ ਕੈਬਨਿਟ ਆ ਬਿਹਾਰ ਦੀ, ਇਹ ਸਾਰੇ ਪਹੁੰਚੇ ਨੇ। ਹੋਰ ਪਹੁੰਚ ਕੇ ਸਾਰਿਆਂ ਨੇ ਇੱਥੇ ਮੱਥਾ ਟੇਕਿਆ ਤੇ ਨਾਲ ਹੀ ਪ੍ਰਬੰਧਕ ਕਮੇਟੀ ਵੱਲੋਂ ਸਰਦਾਰ ਜਗਜੋਤ ਸਿੰਘ ਸੋਹੀ ਜੀ, ਗੁਰਵਿੰਦਰ ਸਿੰਘ ਜੀ, ਹਰਪਾਲ ਸਿੰਘ ਜੌਹਲ ਜੀ, ਹਰਬੰਸ ਸਿੰਘ ਜੀ ਤੇ ਸਾਰਿਆਂ ਨੇ ਮਿਲ ਕੇ ਉਹਨਾਂ ਦਾ ਜੀ ਆਇਆਂ ਨੂੰ ਕੀਤਾ, ਮਾਣ ਸਤਿਕਾਰ ਕੀਤਾ। ਗੁਰੂ ਘਰ ਦਾ ਸਨਮਾਨ ਸਰੋਪਾ ਉਹਨਾਂ ਨੂੰ ਭੇਟ ਕੀਤਾ ਗਿਆ। ਹੋਰ ਜੋ ਵੀ ਗੁਰੂ ਘਰ ਵੱਲੋਂ, ਤਖਤ ਸਾਹਿਬ ਵੱਲੋਂ ਉਹਨਾਂ ਦਾ ਸਨਮਾਨ ਕਰਦੇ ਹੋਏ ਉਸ ਨੱਡਾ ਜੀ ਦੇ ਨਾਲ ਕਾਫੀ ਜਿਹੜੀਆਂ ਵਾ ਰਹਿਣੇ ਕੰਮ ਰਹਿੰਦੇ ਨੇ, ਤਖਤ ਪਟਨਾ ਸਾਹਿਬ ਦੇ ਜਿਹੜੇ ਕੋਰੀਡੋਰ ਦੇ ਕੰਮ ਨੇ, ਜਿਹੜੇ ਹੋਰ ਜਿਹੜੇ ਕੰਮ ਰਹਿੰਦੇ, ਉਹਦੇ ਬਾਰੇ ਬੜੇ ਵਿਸਤਾਰਪੂਰਵਕ ਚਰਚਾ ਹੋਈ ਆ, ਜਿਹਦੇ ਉੱਤੇ ਬੜਾ ਹੀ ਉਹਨਾਂ ਨੇ ਆਸ਼ਵਾਸਨ ਦਿੱਤਾ ਵਾ ਕਿ ਮਤਲਬ ਜਿਹੜਾ ਰਹਿੰਦਾ ਕੰਮ ਆ, ਜਲਦ ਤੋਂ ਜਲਦ ਇਹ ਸਾਰੇ ਕੰਮ ਜਿਹੜੇ ਨੇ ਉਹ ਕਰਾਉਣਗੇ। ਹੋਰ ਇੱਥੇ ਸੰਗਤਾਂ ਵਾਸਤੇ ਜਿਹੜੇ ਰਿਹਾਇਸ਼ ਦੇ ਪ੍ਰਬੰਧ, ਜਿਹੜੇ ਆਉਣ ਜਾਣ ਦਾ ਪ੍ਰਬੰਧ ਆ, ਟਰਾਂਸਪੋਰਟੇਸ਼ਨ ਦਾ ਪ੍ਰਬੰਧ ਆ, ਇਹ ਜਿਹੜਾ ਸਾਰਾ ਚੀਜ਼ਾਂ ਵਾਸਤੇ ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਵਾ।
ਬਾਹਰ ਜਾਣ ਦੀ ਪੰਜਾਬੀਆਂ ਨੂੰ ਇੰਨੀ ਜਲਦੀ ਹੈ ਤੇ ਲਗਨ ਹੈ ਕਿ ਉਹ ਕਰਜ਼ਾ ਚੁੱਕ ਕੇ ਵੀ ਵਿਦੇਸ਼ ਜਾਣ ਵਾਸਤੇ ਤਿਆਰ ਹੋ ਜਾਂਦੇ। ਲੇਕਿਨ ਇਸ ਗੱਲ ਤੋਂ ਅਲੱਗ ਫਿਰੋਜ਼ਪੁਰ ਦੇ ਪਿੰਡ ਸੋਢੀ ਨਗਰ ਵਿੱਚ ਇੱਕ ਪਤਨੀ ਵੱਲੋਂ ਦੁਬਈ ਤੋਂ ਆਏ ਪਤੀ ਦਾ ਪਾਸਪੋਰਟ ਹੀ ਫਾੜ ਦਿੱਤਾ ਗਿਆ ਤਾਂ ਜੋ ਉਸ ਦਾ ਪਤੀ ਮੁੜ ਵਿਦੇਸ਼ ਨਾ ਜਾ ਸਕੇ। ਪਤੀ ਨੇ ਪੁਲਿਸ ਪ੍ਰਸ਼ਾਸਨ ਤੋਂ ਪਤਨੀ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਹੈ। ਪੀੜਤ ਲੜਕੇ ਦੀ ਮਾਂ ਨੇ ਦੱਸਿਆ ਕਿ ਉਹਨਾਂ ਦਾ ਪਿੰਡ ਨਸ਼ਾ ਬਹੁਤ ਵਿਕਦਾ ਹੈ। ਨਸ਼ੇ ਦੀ ਲਤ ਤੋਂ ਬਚਣ ਲਈ ਉਸਨੇ ਆਪਣੇ ਪੁੱਤ ਨੂੰ ਕਰਜ਼ਾ ਚੁੱਕ ਕੇ ਦੁਬਈ 'ਚ ਕੰਮ ਲਈ ਭੇਜਿਆ ਹੋਇਆ ਸੀ। ਇੱਕ ਸਾਲ ਲਗਾ ਕੇ ਦੁਬਈ ਤੋਂ ਘਰ ਵਾਪਸ ਆਇਆ ਤੇ ਹੁਣ ਆਪਣੇ ਪੁੱਤ ਨੂੰ 4 ਲੱਖ ਦੇ ਕਰੀਬ ਲਗਾ ਕੇ ਨਿਊਜ਼ੀਲੈਂਡ ਦਾ ਵੀਜ਼ਾ ਲਗਵਾ ਦਿੱਤਾ ਸੀ ਤੇ ਕੁਝ ਹੀ ਦਿਨ ਬਚੇ ਸੀ, ਉਸਨੇ ਨਿਊਜ਼ੀਲੈਂਡ ਫਲਾਈਟ ਤੇ ਜਾਣਾ ਸੀ ਤੇ ਘਰ ਦੇ ਵਿੱਚ ਉਸਦੀ ਪਤਨੀ ਵੱਲੋਂ ਝਗੜਾ ਕਰਨਾ ਸ਼ੁਰੂ ਕੀਤਾ ਗਿਆ ਤੇ ਝਗੜੇ ਦੌਰਾਨ ਉਸਦੇ ਪੁੱਤ ਦਾ ਪਤਨੀ ਵੱਲੋਂ ਪਾਸਪੋਰਟ ਫਾੜ ਦਿੱਤਾ ਗਿਆ।
ਕਾਰਨ ਕਿ ਮੈਂ ਕਿਹਾ ਵੀ ਨਹੀਂ ਸਾਹਿਲ ਜਾਣਾ ਤੇ।
ਇਸ ਬਾਰੇ ਪੀੜਤ ਦੀ ਪਤਨੀ ਨੇ ਕਿਹਾ ਕਿ ਉਹ ਨਹੀਂ ਚਾਹੁੰਦੀ ਕਿ ਉਸਦਾ ਪਤੀ ਹੁਣ ਦੁਬਾਰਾ ਵਿਦੇਸ਼ ਵਿੱਚ ਜਾਵੇ।
ਕਾਰਨ ਕੀ, ਮੈਂ ਕਿਹਾ ਵੀ ਨਹੀਂ ਸਾਹਿਲ ਜਾਣਾ, ਵੀ 1.5 ਸਾਲ ਅੱਗੇ ਲਾ ਆਇਆ। ਅਸੀਂ ਮਾਵਾਂ ਧੀਆਂ ਕਦੀ ਆਵਦੇ ਮਾਪਿਆਂ ਤੇ ਕਦੀ ਇੱਥੇ, ਕਦੀ ਮਾਪਿਆਂ ਤੇ ਕਦੀ ਇੱਥੇ। ਸੱਸ ਮੇਰੀ ਕਿਹੜਾ ਘਰੇ ਰਹਿੰਦੀ ਇਹ ਆ, ਇੱਕ ਦਿਨ ਕਦੀ ਸ਼ਹਿਰ ਕਦੀ ਕਿੱਥੇ। ਅਸੀਂ ਦੋਵੇਂ ਮਾਵਾਂ ਧੀਆਂ ਘਰੇ। ਹਾਂਜੀ, ਮੈਂ ਪਾੜਿਆ, ਮੈਂ ਝੂਠ ਨਹੀਂ ਬੋਲਦੀ।
ਵਿਧਾਨ ਸਭਾ ਹਲਕਾ ਦੀਨਾਨਗਰ ਅਧੀਨ ਆਉਂਦੇ ਪੁਲਿਸ ਸਟੇਸ਼ਨ ਬਹਿਰਾਮਪੁਰ ਦੇ ਪਿੰਡ ਬਾਠਾਂਵਾਲ ਵਿਖੇ ਦਿਨ ਦਿਹਾੜੇ ਹੀ ਚੋਰਾਂ ਵੱਲੋਂ ਇੱਕ ਘਰ ਦੇ ਤਾਲੇ ਤੋੜ ਕੇ ਗਹਿਣੇ ਤੇ ਨਕਦੀ ਚੋਰੀ ਕਰਨ ਦਾ ਸਮਾਚਾਰ ਮਿਲਿਆ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਘਰ ਦੇ ਮਾਲਕ ਸਾਬਕਾ ਫੌਜੀ ਅਧਿਕਾਰੀ ਅਮਰਜੀਤ ਸਿੰਘ ਨੇ ਦੱਸਿਆ ਕਿ ਉਹ ਆਪਣੀ ਪਤਨੀ ਦੇ ਨਾਲ ਦਵਾਈ ਲੈਣ ਵਾਸਤੇ ਸਵੇਰੇ ਕਰੀਬ 10:30 ਵਜੇ ਗੁਰਦਾਸਪੁਰ ਗਿਆ ਸੀ। ਜਦੋਂ ਉਸ ਦਾ ਬੇਟਾ ਅਚਾਨਕ ਘਰ ਆਇਆ ਤਾਂ ਘਰ ਦੇ ਤਾਲੇ ਟੁੱਟੇ ਹੋਏ ਸੀ ਤੇ ਘਰ ਅੰਦਰ ਪਈਆਂ ਅਲਮਾਰੀ ਦੇ ਤਾਲੇ ਤੋੜ ਕੇ ਚੋਰਾਂ ਵੱਲੋਂ ਕਰੀਬ 11 ਤੋਲੇ ਸੋਨੇ ਦੇ ਗਹਿਣੇ ਤੇ 30,000 ਰੁਪਏ ਦੇ ਕਰੀਬ ਨਕਦੀ ਚੋਰੀ ਕੀਤੀ ਗਈ ਸੀ, ਜਿਸ ਦੀ ਸ਼ਿਕਾਇਤ ਉਹਨਾਂ ਵੱਲੋਂ ਪੁਲਿਸ ਥਾਣਾ ਬਹਿਰਾਮਪੁਰ ਵਿਖੇ ਕੀਤੀ ਗਈ ਤੇ ਮੰਗ ਕੀਤੀ ਕਿ ਚੋਰਾਂ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਵੇ। ਪੰਜਾਬ ਸਰਕਾਰ ਵੱਲੋਂ ਪੈਟਰੋਲ, ਡੀਜ਼ਲ ਤੇ ਬਿਜਲੀ ਦੇ ਵਧਾਏ ਰੇਟਾਂ ਦੇ ਵਿਰੋਧ ਵਿੱਚ ਪੰਜਾਬ ਕਾਂਗਰਸ ਨੇ ਸੂਬਾ ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਹੈ। ਗੁਰਦਾਸਪੁਰ ਤੋਂ ਵਿਧਾਇਕ ਬਰਿੰਦਰਮੀਤ ਸਿੰਘ ਪਾਹੜਾ ਤੇ ਵਿਧਾਇਕ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਨੇ ਬਿਜਲੀ, ਪੈਟਰੋਲ ਤੇ ਡੀਜ਼ਲ ਦੀਆਂ ਵਧਾਈਆਂ ਕੀਮਤਾਂ ਦੇ ਫੈਸਲੇ ਨੂੰ ਵਾਪਸ ਕਰਾਉਣ ਲਈ ਡਿਪਟੀ ਕਮਿਸ਼ਨਰ ਗੁਰਦਾਸਪੁਰ ਨੂੰ ਮੰਗ ਪੱਤਰ ਸੌਂਪਿਆ। ਇਸ ਮੌਕੇ ਤੇ ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਮੰਤਰੀਆਂ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਦਿੱਤੇ ਜਾ ਰਹੇ ਸਪਸ਼ਟੀਕਰਨ ਤੇ ਬੋਲਦੇ ਹੋਏ ਪਹਿਲਾਂ ਇਹ ਸਾਰੇ ਅਕਾਲੀ ਮੰਤਰੀ ਲੋਕਾਂ ਦੇ ਜਾ ਕੇ ਦੱਸਣ ਕਿ ਉਹਨਾਂ ਨੇ ਕਿਹੜੀਆਂ ਗਲਤੀਆਂ ਕੀਤੀਆਂ ਨੇ ਤੇ ਅਸੀਂ ਕਿਹੜੀਆਂ ਗਲਤੀਆਂ ਕਰਕੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਾ ਰਹੇ ਹਾਂ। ਉਹਨਾਂ ਕਿਹਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਨੇ ਇਹਨਾਂ ਨੂੰ ਦੋਸ਼ੀ ਕਰਾਰ ਦਿੱਤਾ ਹੈ, ਪਰ ਇਹ ਦੋਸ਼ੀ ਅੱਜ ਤੱਕ ਆਪਣੀਆਂ ਗਲਤੀਆਂ ਲੋਕਾਂ ਸਾਹਮਣੇ ਨਹੀਂ ਰੱਖ ਰਹੇ।
ਸੋ ਇਹ ਸਰਕਾਰ ਹੀ ਵੀਸੀ ਤੇ ਚੱਲ
ਉਹਨਾਂ ਕਿਹਾ ਕਿ ਸਾਰੇ ਉਸ ਸਮੇਂ ਦੇ ਮੰਤਰੀਆਂ ਨੇ ਸੌਦਾ ਸਾਧ ਨੂੰ ਨਾਲ ਹੋ ਕੇ ਮਾਫੀ ਮੰਗਵਾਈ ਸੀ।
ਵਾਲੀ ਆ, ਕਿਉਂਕਿ ਮਸ਼ਹੂਰੀਆਂ ਦੀ ਸਰਕਾਰ ਆ, ਕੰਪਿਊਟਰਾਂ ਤੇ ਚੱਲਦੀ ਆ, ਥੱਲੇ ਕੁਝ ਨਹੀਂ ਵੇਖ ਰਹੇ ਕੀ ਹੋ ਰਿਹਾ, ਕਿਉਂਕਿ ਲੋਕਾਂ ਦਾ ਜਿਹੜਾ ਇਹਨਾਂ ਨੇ ਲੱਕ ਤੋੜਿਆ ਪਿਆ, ਇਹਦਾ ਜਵਾਬ ਲੋਕਾਂ ਦੀ ਕਚਹਿਰੀ 'ਚ ਅੱਗੇ ਵੀ ਲੋਕਾਂ ਨੇ ਦੇ ਦਿੱਤਾ ਇਹਨਾਂ ਨੂੰ। 92 ਤੋਂ 32 ਰਹਿ ਗਏ ਐਰਕਾ, 32 ਐਮਐਲਏ ਜਿੱਤੇ ਇਹਨਾਂ ਦੇ, ਔਰ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦੇ ਸਿੰਗਲ ਅੰਕੜੇ ਦੇ ਵਿੱਚ ਐਮਐਲਏ ਨਹੀਂ ਜਿੱਤਣੇ। ਸੋ ਇਸ ਕਰਕੇ ਜੋ ਲੋਕਾਂ ਦਾ ਸਾਡਾ ਰਾਈਟ ਬਣਦਾ ਆਪੋਜੀਸ਼ਨ ਵਾਲਿਆਂ ਦਾ, ਜਿੱਥੇ ਸਰਕਾਰ ਗਲਤ ਹੈ ਉਹਨਾਂ ਨੂੰ ਟਰੈਕ ਤੇ ਲਿਆਈਏ। ਅੱਜ ਡੀਸੀ ਸਾਹਿਬ ਦਾ ਫਰਜ਼ ਬਣਦਾ, ਉਹਨਾਂ ਦੇ ਅਫਸਰਾਂ ਦਾ ਫਰਜ਼ ਬਣਦਾ ਕਿ ਮੈਮੋਰੈਂਡਮ ਲੈਣ ਸਾਰੀ ਲੋਕ ਜਿਹੜੇ ਆ, ਲੋਕਾਂ ਦੀ ਆਵਾਜ਼, ਅਸੀਂ ਲੋਕ ਰਾਏ ਦੇ ਆ, ਲੋਕਾਂ ਨੇ ਚੁਣਿਆ ਸਾਨੂੰ, ਲੋਕਾਂ ਦੀ ਆਵਾਜ਼ ਲੈ ਕੇ ਆਏ ਆ। ਸੋ ਇਸ ਕਰਕੇ ਡੀਸੀ ਸਾਹਿਬ, ਏਡੀਸੀ ਸਾਹਿਬ ਸਾਰੇ ਜਿਹੜੇ ਆ ਹਮੇਸ਼ਾ ਮੇਰੇ ਖਿਆਲ 24 ਆਵਰ ਜੀ ਇਹਨਾਂ ਦੀ ਅਫਸਰਸ਼ਾਹੀ ਸਾਰੀ ਸਰਕਾਰ ਜਿਹੜੀ ਵੀਸੀ ਤੇ ਰਹਿੰਦੀ ਆ। ਤੁਸੀਂ ਕਿਤੇ ਟੈਲੀਫੋਨ ਕਰਕੇ ਵੇਖ ਲਿਓ, ਤੁਹਾਨੂੰ ਵੀ ਇਹੋ ਜਵਾਬ ਆਏਗਾ ਕਿ ਵੀਸੀ ਚੱਲ ਰਹੀ ਆ। ਉਹ ਭਾਈ ਸਾਹਿਬ, ਵੀਸੀ ਤੋਂ ਬਾਹਰ ਨਿਕਲੋ, ਲੋਕਾਂ ਦੀ ਘੀਸੀ ਹੋਈ ਪਈ ਆ, ਲੋਕਾਂ ਦੇ ਜਿਹੜੇ ਹਾਲਾਤ ਨੇ, ਅੱਜ ਦਿਨੇ ਗੋਲੀਆਂ ਚੱਲਦੀਆਂ ਨੇ। ਆ ਥੋੜੇ ਦਿਨ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਪਤਾ ਨਕੁਲ ਮਹਾਜਨ ਦੇ ਘਰ ਗੋਲੀਆਂ ਚੱਲੀਆਂ, ਇਸ ਤੋਂ ਪਹਿਲਾਂ ਜਿਹੜਾ 1 ਨੰਬਰ ਸਕੀਮ ਇੰਪਰੂਵਮੈਂਟ ਟਰਸਟ 40 ਲੱਖ ਦੀ ਚੋਰੀ ਹੋਈ ਆ, ਇਹਨਾਂ ਵੱਲ ਕਿਸੇ ਦਾ ਧਿਆਨ ਨਹੀਂ। ਲੋਕ ਅੱਜ ਡਰ ਰਹੇ ਨੇ, ਤਿੰਨ ਕਤਲ ਫਿਰੋਜ਼ਪੁਰ ਹੋ ਗਏ ਨੇ। ਹਰ ਰੋਜ਼ ਜਿਹੜੀ ਆ ਗੁੰਡਾਗਰਦੀ ਪੰਜਾਬ 'ਚ ਵਧੀ ਹੋਈ ਆ। ਸੋ ਇਹ ਲੋਕਾਂ ਨੂੰ ਜਗਾਉਣ ਵਾਸਤੇ ਅਸੀਂ ਇੱਥੇ, ਇਹ ਸਰਕਾਰ ਨੂੰ ਜਗਾਉਣ ਲਈ ਇੱਥੇ ਆਏ ਆ। ਸੋ ਮੈਂ ਉਮੀਦ ਕਰਦਾ ਕਿ ਡੀਸੀ ਸਾਹਿਬ ਆ ਕੇ ਬਾਹਰ ਸਾਡੇ ਕੋਲੋਂ ਮੈਮੋਰੈਂਡਮ ਲੈਣ, ਸਾਡੀ ਆਵਾਜ਼ ਚੀਫ ਮਿਨਿਸਟਰ ਸਾਹਿਬ ਤੱਕ ਪਹੁੰਚਾਉਣ, ਤਾਂ ਜੋ ਸਰਕਾਰ ਜਿਹੜੀ ਆ ਸੁੱਤੀ ਪਈ ਆ, ਇਹਨਾਂ ਨੂੰ ਉਠਾਉਣ ਦੀ ਕੋਸ਼ਿਸ਼ ਕਰੀਏ।
ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਨੰਗਲ ਕਲਾਂ ਵਿਖੇ ਬਤੌਰ ਪੰਜਾਬੀ ਅਧਿਆਪਕ ਵਜੋਂ ਸੇਵਾਵਾਂ ਨਿਭਾ ਰਹੇ ਅਧਿਆਪਕ ਕੁਲਵਿੰਦਰ ਸਿੰਘ ਦੀਆਂ ਪ੍ਰਾਪਤੀਆਂ ਨੂੰ ਦੇਖਦੇ ਹੋਏ ਸਿੱਖਿਆ ਵਿਭਾਗ ਪੰਜਾਬ ਵੱਲੋਂ ਅਧਿਆਪਕ ਦਿਵਸ ਮੌਕੇ ਉਹਨਾਂ ਨੂੰ ਸਟੇਟ ਅਵਾਰਡ ਦੇ ਨਾਲ ਨਵਾਜ਼ਿਆ ਗਿਆ। ਅਧਿਆਪਕ ਕੁਲਵਿੰਦਰ ਸਿੰਘ ਨੇ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਦਿੱਤਾ ਗਿਆ ਹੈ ਅਵਾਰਡ ਉਹਨਾਂ ਲਈ ਮਾਣ ਵਾਲੀ ਗੱਲ ਹੈ, ਕਿਉਂਕਿ ਉਹਨਾਂ ਵੱਲੋਂ ਸਿੱਖਿਆ ਵਿਭਾਗ ਦੇ ਵਿੱਚ ਬਤੌਰ ਅਧਿਆਪਕ ਹੋਣ ਦੇ ਚੱਲਦੇ ਕੀਤੀ ਗਈ ਮਿਹਨਤ, ਬੱਚਿਆਂ ਦਾ 100% ਰਿਜ਼ਲਟ ਅਤੇ ਕਲਚਰਲ ਐਕਟੀਵਿਟੀ ਤੇ ਖੇਡਾਂ ਵਿੱਚ ਬੱਚਿਆਂ ਨੂੰ ਮੋਹਰੀ ਰੋਲ ਅਦਾ ਕਰਨ ਦੇ ਲਈ ਪ੍ਰੇਰਿਤ ਕਰਨ ਬਦਲੇ ਸਰਕਾਰ ਵੱਲੋਂ ਸਨਮਾਨ ਕੀਤਾ ਗਿਆ। ਇਸ ਦੌਰਾਨ ਸਕੂਲ ਪ੍ਰਿੰਸੀਪਲ ਵੱਲੋਂ ਵੀ ਅਧਿਆਪਕ ਕੁਲਵਿੰਦਰ ਸਿੰਘ ਨੂੰ ਸਟੇਟ ਅਵਾਰਡ ਦੇ ਨਾਲ ਨਵਾਜ਼ੇ ਜਾਣ ਤੇ ਜਿੱਥੇ ਪੰਜਾਬ ਸਰਕਾਰ ਦਾ ਧੰਨਵਾਦ ਕੀਤਾ, ਉੱਥੇ ਹੀ ਕੁਲਵਿੰਦਰ ਸਿੰਘ ਦੀਆਂ ਪ੍ਰਾਪਤੀਆਂ ਦੀ ਹੌਸਲਾ ਅਫਜ਼ਾਈ ਵੀ ਕੀਤੀ।
ਸਾਨੂੰ ਬਹੁਤ ਖੁਸ਼ੀ ਹੋ ਰਹੀ ਹੈ ਜੀ। ਅਸੀਂ ਪੰਜਾਬ ਸਰਕਾਰ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਅਧਿਆਪਕ ਰਾਜ ਪੁਰਸਕਾਰ ਸਨਮਾਨਿਤ ਕੀਤਾ। ਅਸੀਂ ਸਮੂਹ ਸਟਾਫ, ਪ੍ਰਿੰਸੀਪਲ ਸਰ ਅਤੇ ਪਿੰਡ ਵਾਸੀਆਂ ਦਾ ਵੀ ਪੂਰਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਸਕੂਲ ਪਹੁੰਚਣ ਦੇ ਅੱਜ ਪੂਰਾ ਮਾਣ ਬਖਸ਼ਿਆ। ਅਸੀਂ ਵਿਸ਼ਵਾਸ ਦਿਵਾਉਂਦੇ ਵੀ ਅਸੀਂ ਆਉਣ ਵਾਲੇ ਸਮੇਂ ਵਿੱਚ ਵੀ ਪੂਰੀ ਮਿਹਨਤ, ਲਗਨ ਤੇ ਇਮਾਨਦਾਰੀ ਨਾਲ ਆਪਣਾ ਕੰਮ ਜਿਹੜਾ ਉਹ ਕਰਦੇ ਰਹਾਂਗੇ ਤੇ ਵਿਦਿਆਰਥੀਆਂ ਦੇ ਵਿੱਦਿਅਕ ਤੇ ਸਹਿ ਵਿੱਦਿਅਕ ਖੇਤਰ ਵਿੱਚ ਵਿਦਿਆਰਥੀਆਂ ਨੂੰ ਅੱਗੇ ਤੱਕ ਲੈ ਕੇ ਜਾਵਾਂਗੇ।
ਫਗਵਾੜਾ ਦੇ ਪਿੰਡ ਲਖਪੁਰ ਵਿਖੇ ਭਗਤ ਜਵਾਲਾ ਦਾਸ ਧਾਰਮਿਕ ਸਥਾਨ ਤੋਂ ਰਾਵਲਪਿੰਡੀ ਪੁਲਿਸ ਨੇ ਸੀਸੀਟੀਵੀ ਕੈਮਰੇ ਦੀ ਮਦਦ ਦੇ ਨਾਲ ਗੋਲਕ ਚੋਰੀ ਦੇ ਮਾਮਲੇ ਵਿੱਚ ਇੱਕ ਚੋਰ ਨੂੰ ਕਾਬੂ ਕੀਤਾ, ਜਿਸ ਦੀ ਪਹਿਚਾਣ ਪ੍ਰਿੰਸ ਪੁੱਤਰ ਜਸਪਾਲ ਸਿੰਘ ਵਾਸੀ ਬੀੜ ਡੰਡੌਲੀ ਟਾਹਾਲ ਵਾਸੀ ਰਾਮਪੁਰ ਸੁਨੜਾ ਵਜੋਂ ਹੋਈ ਹੈ। ਥਾਣਾ ਰਾਵਲਪਿੰਡੀ ਦੇ ਐਸਐਚਓ ਬਲਵਿੰਦਰ ਸਿੰਘ ਭੁੱਲਰ ਨੇ ਦੱਸਿਆ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਕੁਟੀਆ ਭਗਤ ਜਵਾਲਾ ਦਾਸ ਵਿਖੇ ਅਣਪਛਾਤੇ ਵਿਅਕਤੀ ਨੇ ਗੋਲਕ ਚੋਰੀ ਕੀਤੀ, ਜਿਸ ਤੋਂ ਬਾਅਦ ਪੁਲਿਸ ਨੇ ਜਦੋਂ ਜਾਂਚ ਕੀਤੀ ਤਾਂ ਸੀਸੀਟੀਵੀ ਕੈਮਰੇ ਦੀ ਮਦਦ ਨਾਲ ਚੋਰ ਨੂੰ ਕਾਬੂ ਕੀਤਾ ਗਿਆ। ਉਹਨਾਂ ਦੱਸਿਆ ਕਿ ਚੋਰ ਨੂੰ ਅਦਾਲਤ ਵਿੱਚ ਪੇਸ਼ ਕੀਤਾ ਜਾ ਰਿਹਾ ਹੈ ਤੇ ਰਿਮਾਂਡ ਹਾਸਲ ਕਰਕੇ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ।
ਹਾਂਜੀ, ਸਾਨੂੰ 5/8/24 ਨੂੰ ਇੱਕ ਇੰਟੀਮੇਸ਼ਨ ਆਈ ਕਿ ਆਪਣਾ ਲਖਪੁਰ ਦੇ ਵਿੱਚ ਧਾਰਮਿਕ ਸਥਾਨ ਹੈ, ਜਿਹਦੇ ਵਿੱਚ ਆਪਣਾ ਕੋਈ ਅਨਨੋਨ ਬੰਦੇ ਨੇ ਗੋਲਕ ਚੋਰੀ ਕਰ ਲਈ ਹੈ, ਜਿਹਦੇ ਵਿੱਚ ਅਸੀਂ ਕੈਮਰਿਆਂ ਦੀ ਮਦਦ ਦੇ ਨਾਲ ਚੋਰ ਦੀ ਪਹਿਚਾਣ ਕਰਕੇ ਉਹਦੇ ਖਿਲਾਫ ਪਰਚਾ ਦਰਜ ਕੀਤਾ ਹੈ, ਜਿਹਨੂੰ ਅਸੀਂ ਅਰੈਸਟ ਕਰਕੇ ਗੋਲਕ ਰਿਕਵਰ ਕਰਕੇ ਤੇ ਆਪਣਾ ਉਹਨੂੰ ਕੋਰਟ 'ਚ ਪੇਸ਼ ਕਰਾਂਗੇ, ਜਿਹਦਾ ਰਿਮਾਂਡ ਲੈ ਕੇ ਉਹਦੇ ਕੋਲੋਂ ਹੋਰ ਵੀ ਮਜ਼ੀਦ ਪੁੱਛਗਿੱਛ ਕੀਤੀ ਜਾਏਗੀ।
ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਵਿਆਹ ਪੁਰਬ 10 ਸਤੰਬਰ ਨੂੰ ਮਨਾਇਆ ਜਾ ਰਿਹਾ ਹੈ। ਕਹਿੰਦੇ ਨੇ ਕਿ ਗੁਰਦੁਆਰਾ ਸ਼੍ਰੀ ਕੰਧ ਸਾਹਿਬ ਵਿਖੇ ਸ਼੍ਰੀ ਗੁਰੂ ਨਾਨਕ ਦੇਵ ਜੀ ਵਿਆਹ ਮੌਕੇ ਕੱਚੀ ਕੰਧ ਨੇੜੇ ਬੈਠੇ ਸੀ ਤੇ ਕੰਧ ਗੁਰੂ ਜੀ ਦੇ ਵਿਆਹ ਦੀ ਯਾਦਗਾਰ ਵਜੋਂ ਇੱਥੇ ਅੱਜ ਤੱਕ ਸੁਸ਼ੋਭਿਤ ਹੈ। ਅੱਜ ਵੀ ਉਹ ਕੰਧ ਗੁਰਦੁਆਰਾ ਸ਼੍ਰੀ ਕੰਧ ਸਾਹਿਬ ਵਿਖੇ ਉੱਥੋਂ ਦੀ ਉੱਥੇ ਹੀ ਖੜੀ ਹੈ ਤੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਗੁਰਦੁਆਰਾ ਸ਼੍ਰੀ ਕੰਧ ਸਾਹਿਬ ਵਿਖੇ 537ਵਾਂ ਵਿਆਹ ਪੁਰਬ ਮਨਾਇਆ ਜਾ ਰਿਹਾ ਹੈ। ਇਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਲਈ ਸੰਗਤਾਂ ਦੂਰ ਦੁਰਾਡੇ ਸਥਾਨਾਂ ਤੋਂ ਪਹੁੰਚਦੀਆਂ ਨੇ।
ਇਹ ਕੰਧ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਚਰਨ ਛੋਹ ਪ੍ਰਾਪਤ ਹੈ। ਜਦੋਂ ਸਤਿਗੁਰੂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਆਨੰਦ ਕਾਰਜ ਹੋਏ ਤੇ ਉਸ ਸਮੇਂ ਦੇ ਰੀਤੀ ਰਿਵਾਜਾਂ ਅਨੁਸਾਰ ਬੇਦੀ ਦੇ ਦੁਆਲੇ ਲਾਵਾਂ ਫੇਰਿਆਂ ਕਰਨ ਦੀ ਜਦੋਂ ਗੱਲ ਚੱਲੀ ਤੇ ਗੁਰੂ ਨਾਨਕ ਸਾਹਿਬ ਜੀ ਕਹਿਣ ਲੱਗੇ ਕਿ ਅਸੀਂ ਬੇਦੀ ਦੇ ਦੁਆਲੇ ਲਾਵਾਂ ਨਹੀਂ ਕਰਨੀਆਂ, ਅਸੀਂ ਅਕਾਲ ਪੁਰਖ ਦੇ ਉਪਾਸਕ ਹਾਂ, ਅਗਨੀ ਦੇ ਉਪਾਸਕ ਨਹੀਂ। ਫਿਰ ਪੰਡਤਾਂ ਨੇ ਕਿਹਾ ਕਿ ਤੁਸੀਂ ਦੱਸੋ ਕਿ ਤੁਹਾਡੇ ਆਨੰਦ ਕਾਰਜ ਕਿਵੇਂ ਕੀਤੇ ਜਾਣ। ਉਸ ਵੇਲੇ ਫਿਰ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਇੱਕ ਕਾਗਜ਼ ਦੇ ਉੱਪਰ ਮੂਲ ਮੰਤਰ ਲਿਖ ਕਰਕੇ ਤੇ ਉਹਦੇ ਦੁਆਲੇ ਚਾਰ ਪਰਿਕਰਮਾ ਜਿਹੜੀਆਂ ਸੀ ਕੀਤੀਆਂ ਸੀ। ਮਾਤਾ ਜੀ ਦੇ ਨਾਲ ਲਾਵਾਂ ਫੇਰੇ ਲਏ। ਸਤਿਗੁਰੂ ਜੀ ਦੇ ਆਨੰਦ ਕਾਰਜਾਂ ਤੋਂ ਬਾਅਦ ਸਤਿਗੁਰੂ ਜੀ ਨੂੰ ਕੱਚੀ ਕੰਧ ਦੇ ਕੋਲ ਬਿਠਾਇਆ ਗਿਆ ਕਿ ਇਹਨਾਂ ਨੇ ਸਾਡੇ ਧਰਮ ਦੀਆਂ ਰਹੁ ਰੀਤਾਂ ਦਾ ਖੰਡਨ ਕੀਤਾ ਆ, ਕਿਉਂ ਨਾ ਹੋਵੇ ਕਿ ਸੱਚ ਦੀ ਆਵਾਜ਼ ਨੂੰ ਸਦਾ ਵਾਸਤੇ ਖਤਮ ਕੀਤਾ ਜਾਵੇ। ਜਦੋਂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਦੀਵਾਰ ਦੇ ਕੋਲ ਬਹਾਇਆ ਗਿਆ, ਇੱਕ ਬਜ਼ੁਰਗ ਮਾਤਾ ਨੇ ਆ ਕਰਕੇ ਕਿਹਾ ਕਿ ਪੁੱਤਰਾ, ਕੰਧ ਕੱਚੀ ਹੈ, ਢਹਿਣ ਵਾਲੀ ਹੈ, ਉੱਠ ਕੇ ਇੱਕ ਪਾਸੇ ਤੇ ਹੋਣਾ ਕਰ। ਤੇ ਜਗਤ ਦੇ ਮਾਲਕ ਗੁਰੂ ਨਾਨਕ ਸਾਹਿਬ ਜੀ ਕਹਿਣ ਲੱਗੇ ਕਿ ਮਾਤਾ ਜੀ, ਭਾਵਾਂ ਕਿ ਕੰਧ ਕੱਚੀ ਹੈ, ਸਾਨੂੰ ਵੀ ਪਤਾ ਕਿ ਢਹਿਣ ਵਾਲੀ ਹੈ, ਪਰ ਇਹ ਕੰਧ ਜਿਹੜੀ ਹੈ ਕਦੇ ਵੀ ਢੱਠੇਗੀ ਨਹੀਂ, ਇਹ ਜੁਗਾਂ ਜੁਗੰਤਰਾਂ ਤੱਕ ਕਾਇਮ ਰਹੇਗੀ ਤੇ ਸਾਡੇ ਵਿਆਹ ਦੀ ਯਾਦਗਾਰ ਹੋਵੇਗੀ। ਸੋ ਉਹ ਕੰਧ ਜਿਹਦੇ ਕੋਲ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਬੈਠੇ, ਅੱਜ ਵੀ ਸ਼ੀਸ਼ੇ ਦੇ ਵਿੱਚ ਮੜ੍ਹੀ ਹੋਈ। ਸੰਗਤਾਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਦੂਰ ਦੁਰੇਡੇ ਤੋਂ ਇਸ ਕੰਧ ਦੇ ਦਰਸ਼ਨ ਦੀਦਾਰੇ ਕਰਨ ਵਾਸਤੇ ਆਉਂਦੀਆਂ ਨੇ। ਜੋ ਵੀ ਕਿਸੇ ਦੇ ਮਨ ਦੀ ਭਾਵਨਾ ਹੁੰਦੀ ਹੈ, ਉਹ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰਦਾ ਹੈ ਤੇ ਸਤਿਗੁਰੂ ਜੀ ਪੂਰਨ ਕਰਦੇ ਆ।
ਪੂਰੇ ਦੇਸ਼ ਭਰ ਵਿੱਚ ਅੱਜ ਗਣੇਸ਼ ਚਤੁਰਥੀ ਦਾ ਤਿਉਹਾਰ ਬੜੀ ਧੂਮਧਾਮ ਤੇ ਸ਼ਰਧਾ ਦੇ ਨਾਲ ਮਨਾਇਆ ਜਾ ਰਿਹਾ। ਉੱਥੇ ਕਟਰਾ ਬੱਗਿਆ ਵਿਖੇ ਮਹਾਜਨ ਪਰਿਵਾਰ ਨੇ ਗਣਪਤੀ ਪੂਜਨ ਕੀਤਾ। ਇਸ ਮੌਕੇ ਬਬਲੂ ਮਹਾਜਨ, ਪਵਨ, ਅਮਨ, ਕਰਨ, ਆਕਾਸ਼, ਪ੍ਰਾਚੀ, ਖੁਸ਼ੀ ਸਮੇਤ ਕਈ ਹੋਰ ਸ਼ਰਧਾਲੂ ਹਾਜ਼ਰ ਸਨ, ਜਿਨ੍ਹਾਂ ਨੇ ਗਣਪਤੀ ਜੀ ਦੀ ਪੂਜਾ ਅਰਚਨਾ ਕੀਤੀ ਤੇ ਗਣਪਤੀ ਬੱਪਾ ਮੋਰੀਆ ਦੇ ਜੈਕਾਰੇ ਲਗਾਏ। ਹੁਣ ਨਜ਼ਰ ਮਾਰਦੇ ਹਾਂ ਅੱਜ ਦੇ ਮੌਸਮ ਦੇ ਹਾਲ ਦੇ ਵੱਲ।
ਇਸ ਦੇ ਨਾਲ ਹੀ ਖਬਰਾਂ ਦਾ ਸਿਲਸਿਲਾ ਇੱਥੇ ਸਮਾਪਤ ਹੁੰਦਾ ਹੈ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਫਿਰ ਹਾਜ਼ਰ ਹੋਵਾਂਗੇ, ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।